ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਇਹਦੇ ਕਈ ਨਾਂ ਨੇ, ਬੜੇ ਬੜੇ ਵਧੀਆ ਵਧੀਆ ਨਾਂ ਰੱਖੇ ਹੋਏ ਇਹਦੇ। ਜਿਹੜੀ ਬਚਪਨ ਚ ਕਰਪੱਸ਼ਨ ਦੇ ਬਚਪਨ ਵਾਲੀ ਉਹਨੂੰ ਡੋਨੇਸ਼ਨ ਕਹਿ ਦਿੰਦੇ ਸਕੂਲ 'ਚ। ਡੋਨੇਸ਼ਨ ਦਾ ਕੀ ਮਤਲਬ ਹੈ ਜੀ? ਜਦੋਂ ਬੱਚੇ ਤੁਸੀਂ ਰੱਖਣੇ ਆ, ਇੰਨੀ ਡੋਨੇਸ਼ਨ ਹੈ ਜੀ। ਡੋਨੇਸ਼ਨ ਕਾਹਦੀ? ਕਰਪੱਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50,000, ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ, ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮਤਲਬ ਉਹ ਵੀ ਕਰਪੱਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਹਰ ਜਗ੍ਹਾ ਤੇ ਨਾ ਇੱਦਾਂ ਕਰਪੱਸ਼ਨ ਦੇ ਨਾਮ ਬਦਲਦੇ ਜਾਂਦੇ ਨੇ। ਉਹ ਤਾਂ ਕਰਪੱਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ? ਦਰਜੀ ਤੋਂ ਚੱਲ ਪੈਂਦੀ ਹੈ। ਆਪਾਂ ਉਹਨੂੰ ਦੇ ਆਏ ਕੱਪੜੇ, ਯਾਰ ਵੀ ਅਗਲੇ ਹਫ਼ਤੇ ਭੂਆ ਦੇ ਮੁੰਡੇ ਦਾ ਵਿਆਹ ਹੈ। ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ, ਤੂੰ ਬੁੱਧਵਾਰ ਨੂੰ ਕੱਪੜੇ ਮੰਗਦਾ। ਉਹ ਚੱਲ 5 ਰੁਪਏ ਵੱਧ ਲੈ, ਕਿਸੇ ਦਾ ਰੋਕ ਲਾ, ਕਿਸੇ ਹੋਰ ਦਾ ਰੋਕ ਲਾ, 5 ਰੁਪਏ ਵੱਧ ਦੇ ਦੂੰ। ਇੱਥੋਂ ਚੱਲ ਪੈਂਦਾ ਕੰਮ ਜੀ। ਉਹ ਕਿਸੇ ਨਾ ਕਿਸੇ ਦਾ ਕੱਪੜੇ ਰੋਕੂਗਾ, ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ। ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕਾਲਜ ਪੜ੍ਹਦਾ ਸੀ ਉਦੋਂ, ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲ ਦਫ਼ਤਰ 'ਚ ਗਿਆ। ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ ਟੇਬਲ ਦੇ ਥੱਲੋਂ ਦੀ 10,000। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ, ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਇੰਨੇ ਲੱਗੇ ਸੀ। ਕਹਿੰਦਾ ਬਾਬਾ ਇਹ ਨਹੀਂ ਚੱਲਣੇ। ਉਹ ਕਹਿੰਦਾ ਕੀ ਰੇਟ ਵੱਧ ਗਿਆ ਜੀ, ਫਿਰ ਕੋਈ ਹੋਰ ਦੇਈਏ। ਕਹਿੰਦਾ ਨਾ ਬਾਬਾ ਜੀ, ਸਾਨੂੰ ਗੌਰਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ, ਤਹਿਸੀਲਦਾਰ ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ, ਸੋ ਇਹ ਤੂੰ ਲੈ ਜਾ, ਇਹ ਪੈਸੇ ਨਹੀਂ ਚੱਲਣੇ, ਤੇਰੀ ਰਜਿਸਟਰੀ ਹੋ ਗਈ। ਉਹ ਬਾਬਾ ਜਿਹੜਾ ਸਾਰਾ ਦਿਨ ਵਸੀਕਾ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ, ਦੇਖਿਓ ਯਾਰ ਸਹੀ ਹੈ ਯਾਰ, ਪੈਸੇ ਤਾਂ ਲਏ ਨਹੀਂ ਯਾਰ, ਜਾਂ ਕੋਈ ਗਲਤੀ ਹੋਣੀ ਯਾਰ, ਦੇਖ ਲਓ ਯਾਰ ਸਹੀ ਹੈ ਯਾਰ, ਐਂ ਕਿਵੇਂ ਹੋ ਜੂਗਾ ਪੈਸੇ? ਮਤਲਬ ਸਾਨੂੰ ਹੀ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਨਾ ਕੋਈ ਕੁੰਡੀ ਛੱਡੀ ਹੋਣੀ ਉਹਨੇ ਵਿੱਚ। ਖੂਨ ਚ ਆ ਗਈ ਨਾ, ਇਹਨਾਂ ਨੇ ਵਾੜੀ ਹੈ ਲੀਡਰਾਂ ਨੇ। ਹੁਣ ਡੱਬੇ ਤਾਂ ਉੱਧਰ ਹੀ ਜਾਣਗੇ ਜਿੱਧਰ ਇੰਜਣ ਲੈ ਕੇ ਜਾਊਗਾ।